Hello everyone, welcome in Classic Economics. ਅੱਜ ਦੇ ਇਸ ਲੈਕਚਰ ਵਿੱਚ ਆਪਾਂ ਡਿਸਕਸ ਕਰਾਂਗੇ ਪਲੱਸ ਟੂ ਕਲਾਸ ਦੇ ਲਈ ਵਿਅਸ਼ਟੀ ਅਰਥ ਸ਼ਾਸਤਰ ਦਾ ਇੱਕ most important topic, theory of demand. Theory of demand, ਮੰਗ ਦਾ ਸਿਧਾਂਤ, ਮੰਗ ਦਾ ਸਿਧਾਂਤ ਜਾਂ ਮੰਗ ਦੀ ਧਾਰਨਾ। ਮੰਗ ਦਾ ਅਰਥ ਕੀ ਹੈ? ਮੰਗ ਕੀ ਹੁੰਦੀ ਹੈ? ਮੰਗ ਦਾ ਅਰਥ ਸਮਝਣ ਤੋਂ ਪਹਿਲਾਂ ਸਾਨੂੰ ਸਮਝਣਾ ਪਏਗਾ ਕਿ ਤਿੰਨ ਅਜਿਹੇ ਸ਼ਬਦ ਹੈ ਜਿਨ੍ਹਾਂ ਨੂੰ ਇੱਕ ਦੂਜੇ ਦੇ ਥਾਂ ਤੇ ਵਰਤ ਲਿਆ ਜਾਂਦਾ ਹੈ। ਉਹ ਹੈ ਇੱਛਾ, ਲੋੜ ਅਤੇ ਮੰਗ। ਇੱਕ ਵਿਅਕਤੀ ਜਿਹੜਾ ਹੈ, ਸਧਾਰਨ ਵਿਅਕਤੀ ਜਿਹੜਾ ਹੈ, ਉਹ ਇੱਛਾ, ਲੋੜ ਅਤੇ ਮੰਗ ਨੂੰ ਇੱਕ ਦੂਜੇ ਦੀ ਥਾਂ ਤੇ ਵਰਤ ਲੈਂਦਾ ਹੈ। ਪਰੰਤੂ ਅਰਥ ਸ਼ਾਸਤਰ ਦੇ ਵਿੱਚ, ਇਕਨੋਮਿਕਸ ਦੇ ਵਿੱਚ ਇਹਨਾਂ ਤਿੰਨਾਂ ਸ਼ਬਦਾਂ ਦਾ ਆਪਣਾ ਵੱਖਰਾ ਵੱਖਰਾ ਅਰਥ ਹੈ। ਜੇਕਰ ਆਪਾਂ ਗੱਲ ਕਰੀਏ ਇੱਛਾ ਦੀ, ਇੱਛਾ ਦੀ ਜੇਕਰ ਆਪਾਂ ਗੱਲ ਕਰੀਏ, ਡਿਜ਼ਾਇਰ ਦੀ ਗੱਲ ਕਰੀਏ, ਤਾਂ ਇਹਨੂੰ ਆਪਾਂ ਬਹੁਤ ਹੀ ਸਧਾਰਨ ਜਿਹੇ ਸ਼ਬਦਾਂ 'ਚ ਸਮਝਾ ਸਕਦੇ ਹਾਂ। ਅਸੀਂ ਕਿਸੇ ਵਸਤੂ ਨੂੰ ਖਰੀਦਣਾ ਚਾਹੁੰਦੇ ਹਾਂ, ਪਰੰਤੂ ਸਾਡੇ ਕੋਲ ਉਸ ਵਸਤੂ ਨੂੰ ਖਰੀਦਣ ਦੇ ਲਈ ਧਨ ਨਹੀਂ ਹੈ, ਤਾਂ ਇਹ ਸਾਡੀ ਇੱਛਾ ਹੈ। ਇੱਕ ਵਾਰੀ ਫੇਰ ਸੁਣੋ, ਅਸੀਂ ਕਿਸੇ ਵਸਤੂ ਨੂੰ ਖਰੀਦਣਾ ਚਾਹੁੰਦੇ ਹਾਂ, ਪਰੰਤੂ ਸਾਡੇ ਕੋਲ ਉਸ ਵਸਤੂ ਨੂੰ ਖਰੀਦਣ ਦੇ ਲਈ ਧਨ ਨਹੀਂ ਹੈ ਜਾਂ ਆਪਾਂ ਉਸ ਦੇ ਯੋਗ ਨਹੀਂ ਹੈ, ਤਾਂ ਇਹ ਸਾਡੀ ਇੱਛਾ ਹੈ। ਤੁਹਾਨੂੰ ਇੱਕ ਐਗਜ਼ਾਮਪਲ ਦੇ ਥਰੂ ਸਮਝਾਉਣਾ। ਮੰਨ ਲਓ ਆਪਣੇ ਕੋਲ ਪੰਜਾਹ ਹਜ਼ਾਰ ਰੁਪਏ ਹੈ ਔਰ ਇਸ ਪੰਜਾਹ ਹਜ਼ਾਰ ਰੁਪਏ ਤੋਂ ਆਪਾਂ ਸੋਚ ਰਹੇ ਹਾਂ ਕਿ ਇੱਕ ਨਿਊ ਬ੍ਰਾਂਡ ਕਾਰ ਖਰੀਦ ਲਈਏ, ਕੋਈ ਵੀ ਨਿਊ ਕਾਰ ਕਹਿ ਸਕਦੇ ਹਾਂ ਆਪਾਂ।
ਕੰਪਨੀ, ਬ੍ਰਾਂਡ ਕੋਈ ਵੀ ਹੋ ਸਕਦਾ ਹੈ ਜੋ ਤੁਸੀਂ ਸੋਚ ਸਕਦੇ ਹੋ, ਪਰ ਇਹ ਗੱਲ ਸੱਚ ਹੈ ਕਿ ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਨਵੀਂ ਕਾਰ ਤਾਂ ਨਹੀਂ ਆ ਸਕਦੀ। ਤਾਂ ਇਹ ਜਿਹੜੀ ਹੈ ਕਾਰ ਖਰੀਦਣ ਦੀ ਸਾਡੀ ਇੱਛਾ ਹੈ, ਅਸੀਂ ਕਾਰ ਨਹੀਂ ਖਰੀਦ ਸਕਦੇ ਇਸ ਤੋਂ ਪੰਜਾਹ ਹਜ਼ਾਰ ਰੁਪਏ ਤੋਂ। ਇਹ ਜ਼ਰੂਰੀ ਨਹੀਂ ਹੁੰਦਾ ਕਿ ਇੱਛਾ ਬਹੁਤ ਵੱਡੀ ਹੋਵੇ ਤੁਹਾਡੀ, ਇੱਛਾ ਛੋਟੀ ਵੀ ਹੋ ਸਕਦੀ ਹੈ। ਜੇਕਰ ਮੰਨ ਲਓ ਆਪਾਂ ਆਮ ਜੀਵਨ ਦੀ ਗੱਲ ਕਰੀਏ ਤਾਂ ਆਪਣੇ ਕੋਲ ਮੰਨ ਲਓ ਦਸ ਰੁਪਏ, ਔਰ ਇਸ ਦਸ ਰੁਪਏ ਤੋਂ ਆਪਣੀ ਖਰੀਦਣ ਦੇ ਲਈ ਇੱਛਾ ਜਿਹੜੀ ਹੈ ਉਹ ਹੈ ਕਿ ਆਪਾਂ ਚਾਹੁੰਦੇ ਹਾਂ ਕਿ ਅਸੀਂ ਇਸ ਦਸ ਰੁਪਏ ਤੋਂ ਪੀਜ਼ਾ ਖਰੀਦ ਲਈਏ। ਤਾਂ ਜਿਹੜਾ ਪੀਜ਼ਾ ਖਰੀਦਣਾ ਹੈ ਉਹ ਸਾਡੀ ਇੱਕ ਇੱਛਾ ਹੈ। ਤਾਂ ਇਸ ਕਰਕੇ ਇੱਛਾ ਜਿਹੜੀ ਹੈ ਉਹ ਕੀ ਹੁੰਦੀ ਹੈ? ਅਸੀਂ ਕਿਸੇ ਵਸਤੂ ਨੂੰ ਖਰੀਦਣਾ ਚਾਹੁੰਦੇ ਹਾਂ, ਪਰੰਤੂ ਉਸ ਵਸਤੂ ਨੂੰ ਖਰੀਦਣ ਦੇ ਲਈ ਸਾਡੇ ਕੋਲ ਧਨ ਨਹੀਂ ਹੈ, ਤਾਂ ਉਹ ਸਾਡੀ ਇੱਛਾ ਹੈ। ਤਾਂ ਇੱਛਾ ਤੁਹਾਨੂੰ ਸਮਝ ਆ ਗਿਆ ਹੋਵੇਗਾ। ਉਸ ਤੋਂ ਬਾਅਦ ਲੋੜ। ਜਦੋਂ ਆਪਾਂ ਲੋੜ ਦੀ ਗੱਲ ਕਰਦੇ ਹਾਂ, ਵਾਂਟ ਦੀ ਗੱਲ ਕਰਦੇ ਹਾਂ, ਉਪਲਬਧ ਧਨ ਜਿਹੜਾ ਹੈ ਆਪਣੇ ਕੋਲ, ਉਸ ਤੋਂ ਜੋ ਵਸਤੂਆਂ ਆਪਾਂ ਖਰੀਦ ਸਕਦੇ ਹਾਂ ਉਹ ਸਾਡੀ ਲੋੜ ਹੈ। ਮੰਨ ਲਓ ਆਪਣੇ ਕੋਲ ਜਿਹੜੀ ਆਪਾਂ ਪਿੱਛੇ ਐਗਜ਼ਾਮਪਲ ਲਈ ਸੀ, ਉਹ ਐਗਜ਼ਾਮਪਲ ਹੈ ਆਪਣੀ ਪੰਜਾਹ ਹਜ਼ਾਰ ਰੁਪਏ ਦੀ। ਹੁਣ ਪੰਜਾਹ ਹਜ਼ਾਰ ਰੁਪਏ ਤੋਂ ਤੁਸੀਂ ਲਿਸਟ ਬਣਾਓ, ਜੋ ਜੋ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ, ਜੋ ਜੋ ਚੀਜ਼ਾਂ ਆਪਣੀ ਰੇਂਜ 'ਚ ਹੈ, ਜੋ ਜੋ ਵਸਤੂਆਂ ਤੁਸੀਂ ਲੈ ਸਕਦੇ ਹੋ, ਉਹ ਸਾਰੀਆਂ ਵਸਤੂਆਂ ਤੁਹਾਡੀ ਲੋੜ ਅਖਵਾਉਣਗੀਆਂ। ਉਹ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੀ ਵਾਂਟਸ ਹੈ। ਮੰਨ ਲਓ ਆਪਾਂ ਪੰਜਾਹ ਹਜ਼ਾਰ ਰੁਪਏ ਤੋਂ ਇੱਕ ਸੋਫਾ ਖਰੀਦ ਸਕਦੇ ਹਾਂ, ਤਾਂ ਸੋਫਾ ਜਿਹੜਾ ਹੈ ਉਹ ਤੁਹਾਡੀ ਲੋੜ ਹੈ। ਇਸੇ ਤਰ੍ਹਾਂ ਆਪਾਂ ਇਸ ਤੋਂ ਵਾਸ਼ਿੰਗ ਮਸ਼ੀਨ ਖਰੀਦ ਸਕਦੇ ਹਾਂ, ਇਸੇ ਤਰ੍ਹਾਂ ਆਪਾਂ ਇਸ ਤੋਂ ਫ੍ਰਿਜ ਖਰੀਦ ਸਕਦੇ ਹਾਂ, ਕੂਲਰ ਖਰੀਦ ਸਕਦੇ ਹਾਂ, ਐਲ ਈ ਡੀ ਖਰੀਦ ਸਕਦੇ ਹਾਂ। ਤਾਂ ਇਹ ਸਾਰੀਆਂ ਸਾਡੀਆਂ ਜਿਹੜੀਆਂ ਹੈ ਉਹ ਲੋੜ ਬਣ ਜਾਣਗੀਆਂ। ਤਾਂ ਉਪਲਬਧ ਧਨ ਤੋਂ ਜੋ ਚੀਜ਼ਾਂ ਆਪਾਂ ਖਰੀਦ ਸਕਦੇ ਹਾਂ ਉਹ ਸਾਰੀਆਂ ਸਾਡੀ ਲੋੜ ਕਹਾਉਂਦੀਆਂ। ਉਸ ਤੋਂ ਬਾਅਦ ਮੰਗ।
ਤਾਂ ਮੰਗ ਜਿਹੜੀ ਹੈ, ਇਸ ਨੂੰ ਤੁਸੀਂ ਬੜੇ ਹੀ ਸਧਾਰਨ ਸ਼ਬਦਾਂ ਦੇ ਵਿੱਚ ਲਿਖ ਸਕਦੇ ਹੋ। ਮੰਗ ਕਿਸੇ ਵਸਤੂ ਦੀ ਕਿਸੇ ਵਸਤੂ ਦੀ ਉਹ ਮਾਤਰਾ ਹੁੰਦੀ ਹੈ, ਉਹ ਮਾਤਰਾ ਹੁੰਦੀ ਹੈ ਜੋ ਕਿਸੇ ਉਪਭੋਗਤਾ ਦੁਆਰਾ ਕਿਸੇ ਉਪਭੋਗਤਾ ਦੁਆਰਾ ਵਸਤੂ ਦੀ ਵੱਖ-ਵੱਖ ਕੀਮਤਾਂ ਤੇ ਵੱਖ-ਵੱਖ ਕੀਮਤਾਂ ਤੇ ਇੱਕ ਨਿਸ਼ਚਿਤ ਸਮੇਂ ਵਿੱਚ ਇੱਕ ਨਿਸ਼ਚਿਤ ਸਮੇਂ ਵਿੱਚ ਕਿਸੇ ਉਪਭੋਗਤਾ ਦੁਆਰਾ ਕਿਸੇ ਉਪਭੋਗਤਾ ਦੁਆਰਾ ਖਰੀਦੀ ਜਾਵੇਗੀ ਜਾਂ ਉਹ ਉਸ ਨੂੰ ਖਰੀਦਣ ਦੇ ਯੋਗ ਹੈ। ਤਾਂ ਮੰਗ ਕਿਸੇ ਵਸਤੂ ਦੀ ਉਹ ਮਾਤਰਾ ਹੁੰਦੀ ਹੈ ਜੋ ਕਿਸੇ ਉਪਭੋਗਤਾ ਦੁਆਰਾ ਵਸਤੂ ਦੀ ਵੱਖ-ਵੱਖ ਕੀਮਤਾਂ ਤੇ, ਇੱਥੇ ਜਿਹੜਾ ਵੱਖ-ਵੱਖ ਕੀਮਤਾਂ ਹੈ, ਇਸ ਨੂੰ ਧਿਆਨ ਦੇਣ ਦੀ ਲੋੜ ਹੈ, ਇੱਕ ਨਿਸ਼ਚਿਤ ਸਮੇਂ ਦੇ ਵਿੱਚ ਉਪਭੋਗਤਾ ਦੁਆਰਾ ਖਰੀਦੀ ਜਾਏਗੀ ਜਾਂ ਉਹ ਉਸ ਦੇ ਯੋਗ ਹੈ, ਜਾਂ ਉਹ ਉਸ ਦੇ ਯੋਗ ਹੈ, ਯਾਨੀ ਕਿ ਉਸ ਵਸਤੂ ਨੂੰ ਖਰੀਦ ਸਕਦਾ ਹੈ। ਤਾਂ ਇਹ ਸਾਡੀ ਮੰਗ ਹੈ। ਹੁਣ ਜੇਕਰ ਆਪਾਂ ਇਸ ਨੂੰ ਇੱਕ ਐਗਜ਼ਾਮਪਲ ਦੇ ਥਰੂ ਸਮਝੀਏ, ਇਹ ਆਪਣੇ ਕੋਲ ਕੀਮਤ ਹੈ, ਇੱਥੇ ਆਪਾਂ ਕਹਿ ਸਕਦੇ ਹਾਂ ਇਕਾਈਆਂ ਇਕਾਈਆਂ ਯੂਨਿਟਸ। ਹੁਣ ਇਹ ਇੱਕ ਤਰੀਕੇ ਦੀ ਆਪਣੀ ਪੋਸਿਬਿਲਿਟੀਜ਼ ਹੈ। ਜੇਕਰ ਪ੍ਰਾਈਸ ਜਿਹੜੀ ਹੈ ਇੱਕ ਰੁਪੀਸ ਹੈ, ਤਾਂ ਪੰਜ ਯੂਨਿਟ ਪਰਚੇਜ਼ ਕਰਨਾ ਚਾਹੁੰਦਾ ਹੋ, ਦੋ ਤੇ ਚਾਰ। ਜਦੋਂ ਕੀਮਤ ਜਿਹੜੀ ਹੈ ਤਿੰਨ ਰੁਪੀਸ ਹੈ ਤਾਂ ਤਿੰਨ ਯੂਨਿਟਸ ਪਰਚੇਜ਼ ਕਰਨਾ ਚਾਹੁੰਦਾ ਹੈ, ਚਾਰ ਤੇ ਦੋ ਐਂਡ ਪੰਜ ਤੇ ਇੱਕ। ਹੁਣ ਇਹ ਖਰੀਦਣ ਦੇ ਲਈ ਉਹ ਤਿਆਰ ਹੈ। ਜੇ ਇੱਕ ਰੁਪਏ ਦੀ ਚੀਜ਼ ਮਿਲੀ, ਪੰਜ ਖਰੀਦੇਗਾ, ਦੋ ਰੁਪਏ ਦੀ ਮਿਲੀ ਚਾਰ, ਤਿੰਨ ਦੀ ਤਿੰਨ, ਚਾਰ ਦੀ ਇੱਕ ਦੋ ਔਰ ਪੰਜ ਦੀ ਮਿਲੀ ਤਾਂ ਇੱਕ। ਤਾਂ ਇਸ ਤਰ੍ਹਾਂ ਨਾਲ ਇਹ ਸੰਭਾਵਨਾਵਾਂ ਨੂੰ ਵਿਅਕਤ ਕਰਦੀ ਹੈ ਗੱਲ। ਹੁਣ ਹੈ ਮੰਗ ਮਾਤਰਾ। ਮੰਗ ਮਾਤਰਾ। ਹੁਣ ਜਦੋਂ ਮੈਂ ਮੰਗ ਮਾਤਰਾ ਦੀ ਗੱਲ ਕਰ ਰਿਹਾ, ਕੁਆਂਟੀਟੀ ਡਿਮਾਂਡਡ ਜਿਹਨੂੰ ਆਪਾਂ ਕਹਿੰਦੇ ਹਾਂ, ਕੁਆਂਟੀਟੀ ਡਿਮਾਂਡਡ, ਜਦੋਂ ਆਪਾਂ ਮੰਗ ਮਾਤਰਾ ਦੀ ਗੱਲ ਕਰਦੇ ਹਾਂ ਤਾਂ ਮੰਗ ਮਾਤਰਾ ਕਿਸੇ ਵਸਤੂ ਦੀ ਕਿਸੇ ਵਸਤੂ ਦੀ ਉਹ ਮਾਤਰਾ ਹੁੰਦੀ ਹੈ, ਉਹ ਮਾਤਰਾ ਹੁੰਦੀ ਹੈ ਜੋ ਕਿਸੇ ਉਪਭੋਗਤਾ ਰਾਹੀਂ ਕਿਸੇ ਉਪਭੋਗਤਾ ਰਾਹੀਂ ਇੱਕ ਨਿਸ਼ਚਿਤ ਸਮੇਂ ਵਿੱਚ ਇੱਕ ਨਿਸ਼ਚਿਤ ਸਮੇਂ ਵਿੱਚ ਵਸਤੂ ਦੀ ਕਿਸੇ ਖਾਸ ਕੀਮਤ ਤੇ ਕਿਸੇ ਖਾਸ ਕੀਮਤ ਤੇ ਖਰੀਦੀ ਜਾਂਦੀ ਹੈ। ਤਾਂ ਮੰਗ ਕਿਸੇ ਵਸਤ ਮੰਗ ਮਾਤਰਾ ਕਿਸੇ ਵਸਤੂ ਦੀ ਉਹ ਮਾਤਰਾ ਹੁੰਦੀ ਹੈ ਜੋ ਕਿਸੇ ਉਪਭੋਗਤਾ ਰਾਹੀਂ ਇੱਕ ਨਿਸ਼ਚਿਤ ਸਮੇਂ ਵਿੱਚ ਵਸਤੂ ਦੀ ਕਿਸੇ ਖਾਸ ਕੀਮਤ ਤੇ ਖਰੀਦੀ ਜਾਂਦੀ ਹੈ। ਐਗਜ਼ਾਮਪਲ ਦੇ ਥਰੂ ਸਮਝੋ, ਜੇਕਰ ਮੰਨ ਲਓ ਕੀਮਤ ਜਿਹੜੀ ਹੈ ਉਹ ਚਾਰ ਹੈ, ਤਾਂ ਇੱਕ ਉਪਭੋਗਤਾ ਜੋ ਇਕਾਈਆਂ ਖਰੀਦਦਾ ਹੈ ਉਹ ਦੋ ਖਰੀਦਦਾ ਹੈ। ਇਹ ਜਿਹੜੀ ਚੀਜ਼ ਹੈ, ਇਹ ਹੈ ਮੰਗ ਮਾਤਰਾ। ਤਾਂ ਕੀਮਤ ਖਾਸ ਹੋ ਗਈ, ਮੰਗ ਮਾਤਰਾ ਇੱਕ ਪਾਰਟਿਕੂਲਰ ਕੀਮਤ ਤੇ ਹੋ ਗਈ, ਯਾਨੀ ਕਿ ਦੋ ਇਕਾਈਆਂ ਖਰੀਦੀ ਗਈਆਂ, ਤਾਂ ਇਹ ਹੈ ਮੰਗ ਮਾਤਰਾ। ਇਸੇ ਤਰ੍ਹਾਂ ਨਾਲ ਪ੍ਰੀਖਿਆ ਦੇ ਵਿੱਚ ਕੁਐਸਚਨ ਪੁੱਛਿਆ ਜਾਊਗਾ, ਮੰਗ ਤੇ ਮੰਗ ਮਾਤਰਾ ਵਿੱਚ ਕੀ ਅੰਤਰ ਹੁੰਦਾ ਹੈ? ਤਾਂ ਮੰਗ ਜਿਹੜੀ ਹੈ, ਜਦ ਆਪਾਂ ਉਸ ਦੀ ਗੱਲ ਕਰਦੇ ਹਾਂ ਤਾਂ ਉਹ ਵੱਖ-ਵੱਖ ਕੀਮਤਾਂ ਤੇ ਖਰੀਦੀ ਜਾਏਗੀ, ਖਰੀਦੀ ਜਾਵੇਗੀ। ਜੇਕਰ ਆਪਾਂ ਮੰਗ ਮਾਤਰਾ ਦੀ ਗੱਲ ਕਰਦੇ ਹਾਂ, ਮੰਗ ਮਾਤਰਾ ਦੀ, ਤਾਂ ਆਪਾਂ ਕਿਸੇ ਖਾਸ ਕੀਮਤ ਤੇ ਕੀਤੀ ਜਾਂਦੀ ਹੈ, ਯਾਨੀ ਕਿ ਕਿਸੇ ਖਾਸ ਕੀਮਤ ਤੇ। ਇਹ ਹੈ ਵੱਖ-ਵੱਖ ਕੀਮਤਾਂ ਤੇ, ਇਹ ਫਰਕ ਹੁੰਦਾ ਹੈ। ਤਾਂ ਇਹ ਦੋ ਮਾਰਕਸ ਦੇ ਵਿੱਚ ਕੁਐਸਚਨ ਜਿਹੜਾ ਹੈ ਉਹ ਆ ਜਾਂਦਾ ਹੈ, ਤਾਂ ਤੁਸੀਂ ਇਸ ਨੂੰ ਤਿਆਰ ਕਰ ਸਕਦੇ ਹੋ। ਤਾਂ ਇਹ ਸੀ ਅੱਜ ਦਾ ਆਪਣਾ ਇੱਕ ਛੋਟਾ ਜਿਹਾ ਲੈਕਚਰ, ਜਿਸ ਵਿੱਚ ਆਪਾਂ ਮੰਗ ਤੇ ਮੰਗ ਮਾਤਰਾ ਬਾਰੇ ਗੱਲ ਕੀਤੀ। ਆਪਾਂ ਨੈਕਸਟ ਜੋ ਲੈਕਚਰ ਹੈ ਉਹ ਲੈ ਕੇ ਆਵਾਂਗੇ ਮੰਗ ਸੂਚੀ, ਮੰਗ ਤਾਲਿਕਾ। ਤਾਂ ਇਸ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੀ ਕੋਈ ਵੀ ਦੁ- ਤੁਹਾਡੀ ਕੁਆਇਰੀ ਹੋਏ, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਲਿਖ ਸਕਦੇ ਹੋ। ਜੇਕਰ ਤੁਸੀਂ ਇਹ ਮੇਰਾ ਚੈਨਲ ਕਲਾਸਿਕ economics subscribe ਨਹੀਂ ਕੀਤਾ, ਤਾਂ ਪਲੀਜ਼ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤਾਂ ਕਿ ਹਰ ਇੱਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਹਾਨੂੰ ਮਿਲੇ। ਤਾਂ ਇਹ ਸੀ ਅੱਜ ਦਾ lecture. Thanks, thanks a lot.